ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ, ਆਵੋ ਯਿਸੂ ਮੇਰਾ ਸਹਾਰਾ ਬਣ ਜਾਵੋ। ਡੋਲੇ ਮੇਰੀ ਕਸ਼ਤੀ, ਡੋਲੇ ਮੇਰੀ ਕਸ਼ਤੀ ਕਿਨਾਰਾ ਬਣ।
ਪ੍ਰਭੂ ਯੀਸ਼ੂ ਜੀ ਦੇ ਪਾਕ ਅਤੇ ਜਲਾਲੀ ਨਾਮ ਵਿੱਚ ਖੁਸ਼ਖਬਰੀ ਦੇ ਇਸ ਨਵੇਂ ਐਪੀਸੋਡ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਇੰਜੀਲ ਤੇਰ੍ਹਵੇਂ ਅਧਿਆਇ ਦੀ ਚੌਦ੍ਹਵੀਂ ਅਤੇ ਪੰਦਰ੍ਹਵੀਂ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ: ਉਹਨਾਂ ਉੱਤੇ ਯਸਾਯਾਹ ਦਾ ਇਹ ਅਗੰਮ ਵਾਕ ਪੂਰਾ ਹੋਇਆ ਕਿ ਤੁਸੀਂ ਕੰਨਾਂ ਨਾਲ ਸੁਣੋਗੇ ਪਰ ਮੂਲੋਂ ਨਾ ਸਮਝੋਗੇ, ਅਤੇ ਵੇਖੋ ਵੇਖਦੇ ਹੋਏ ਵੇਖੋਗੇ ਪਰ ਮੂਲੋਂ ਬੁਝੋਗੇ ਨਾ, ਕਿਉਂ ਜੋ ਇਸ ਪਰਜਾ ਦਾ ਮਨ ਮੋਟਾ ਹੋ ਗਿਆ ਹੈ ਅਤੇ ਉਹ ਕੰਨਾਂ ਨਾਲ ਉੱਚਾ ਸੁਣਦੇ ਹਨ, ਇਹਨਾਂ ਨੇ ਆਪਣੀਆਂ ਅੱਖਾਂ ਮੀਟ ਲਈਆਂ ਹਨ, ਮਤੇ ਉਹ ਅੱਖਾਂ ਨਾਲ ਵੇਖਣ ਅਤੇ ਕੰਨਾਂ ਨਾਲ ਸੁਣਨ ਅਤੇ ਮਨ ਨਾਲ ਸਮਝਣ ਤੇ ਮੁੜ ਆਉਣ, ਅਤੇ ਮੈਂ ਇਹਨਾਂ ਨੂੰ ਚੰਗਾ ਕਰਾਂ। ਪ੍ਰਭੂ ਯਿਸੂ ਮਸੀਹ ਨੇ ਉਹਨਾਂ ਲੋਕਾਂ ਨੂੰ ਚੇਤਾਵਨੀ ਦਿੱਤੀ ਜੋ ਸੁਸਮਾਚਾਰ ਦਾ ਤਿਰਸਕਾਰ ਕਰਦੇ ਹਨ ਅਤੇ ਕਿਹਾ, ਅੱਖਾਂ ਨਾਲ ਦੇਖੋਗੇ ਪਰ ਤੁਹਾਨੂੰ ਕੁਝ ਸੁਝੇਗਾ ਨਹੀਂ। ਸੁਸਮਾਚਾਰ ਦੇ ਵਚਨ ਦਾ ਤਿਰਸਕਾਰ ਕਰਨ ਵਾਲੇ ਆਪਣੇ ਦਿਲ ਦੀ ਬੁਰਾਈ ਕਾਰਨ ਯਿਸੂ ਮਸੀਹ ਦੇ ਸੂਲੀ ਦੇ ਬਲੀਦਾਨ ਅਤੇ ਪੁਨਰੁੱਥਾਨ ਦੇ ਪ੍ਰਮਾਣ ਨੂੰ ਵੇਖਣ ਦੇ ਬਾਵਜੂਦ ਆਪਣੇ ਅੰਦਰ ਕਾਹਲੀ ਧਾਰ ਲੈਂਦੇ ਹਨ ਜਾਂ ਦੇਖਣ ਦੇ ਬਾਵਜੂਦ ਉਸ ਨੂੰ ਤਿਰਸਕਾਰ ਕਰਦੇ ਹਨ। ਉਹਨਾਂ ਪ੍ਰਮਾਣਾਂ ਅਤੇ ਉਹਨਾਂ ਦੇ ਨਤੀਜਿਆਂ ਵੱਲ ਉਹਨਾਂ ਦਾ ਦਿਲ ਮੋਟਾ ਹੋ ਗਿਆ ਹੈ ਅਤੇ ਉਹ ਸੰਵੇਦਨਸ਼ੀਲ ਨਹੀਂ ਰਹੇ, ਕਿਉਂਕਿ ਉਹਨਾਂ ਨੇ ਮਨ ਦੀ ਹਠ ਅਤੇ ਬੁਰਾਈ ਕਾਰਨ ਪਰਮੇਸ਼ਵਰ ਨੇ ਉਹਨਾਂ ਨੂੰ ਦੋਸ਼ੀ ਠਹਿਰਾਉਣ ਲਈ ਛੱਡ ਦਿੱਤਾ ਹੈ। ਦੂਜਾ, ਉਹ ਆਪਣੇ ਆਤਮਿਕ ਅੰਨ੍ਹੇਪਣ ਵਿੱਚ ਹਨ, ਕਿਉਂਕਿ ਉਹ ਪਾਪ ਵਿੱਚ ਲਗਾਤਾਰ ਪਏ ਰਹਿੰਦੇ ਹਨ ਅਤੇ ਪਰਮੇਸ਼ਵਰ ਦੇ ਤਿਰਸਕਾਰ ਕਰਨ ਕਾਰਨ ਉਹਨਾਂ ਦੇ ਦਿਲ ਕਠੋਰ ਹੋ ਗਏ ਹਨ। ਇਸ ਲਈ ਹੁਣ ਉਹ ਦੇਖਦੇ ਤਾਂ ਹਨ ਪਰ ਉਹਨਾਂ ਨੂੰ ਕੁਝ ਨਹੀਂ ਸੁੱਝਦਾ। ਜਦੋਂ ਕੋਈ ਆਪਣੇ ਆਪ ਨੂੰ ਅਤੇ ਆਪਣੇ ਦਿਲ ਨੂੰ ਯਿਸੂ ਮਸੀਹ ਨੂੰ ਸੌਂਪ ਦਿੰਦਾ ਹੈ ਅਤੇ ਯਿਸੂ ਮਸੀਹ ਨੂੰ ਆਪਣੀ ਜ਼ਿੰਦਗੀ ਦਾ ਪ੍ਰਭੂ ਅਤੇ ਮੁਕਤੀਦਾਤਾ ਮੰਨ ਲੈਂਦਾ ਹੈ, ਤਾਂ ਪਰਮੇਸ਼ਵਰ ਉਸ ਨੂੰ ਸਮਝ ਦਿੰਦੇ ਹਨ ਅਤੇ ਉਹ ਪਾਪ ਤੋਂ ਅਤੇ ਆਤਮਿਕ ਅੰਨ੍ਹੇਪਨ ਤੋਂ ਛੁਟਕਾਰਾ ਪ੍ਰਾਪਤ ਕਰਦਾ ਹੈ। ਤੁਸੀਂ ਵੀ ਅਜਿਹਾ ਹੀ ਕਰ ਸਕੋ। ਪਰਮੇਸ਼ਵਰ ਐਵੇਂ ਕਰਨ ਲਈ ਤੁਹਾਡੀ ਮਦਦ ਕਰੇ। ਪਰਮੇਸ਼ਵਰ ਅੱਗੇ ਤੁਹਾਡੇ ਲਈ ਇਹੀ ਸਾਡੀ ਪ੍ਰਾਰਥਨਾ ਹੈ।